ਅੱਜ ਜਿਹੜੇ ਮੁੱਦੇ ਤੇ ਅਸੀਂ ਗੱਲ ਕਰ ਰਹੇ ਹਾਂ, ਉਹ ਗਰੀਬਾਂ ਨਾਲ ਜੁੜਿਆ ਹੋਇਆ ਮਸਲਾ। ਪੰਜਾਬ ਦੇ ਉਹ ਲੋਕ ਜੋ ਸਾਰੀ ਉਮਰ ਗਰੀਬੀ ਹੰਢਾਉਂਦੇ ਨੇ, ਉਹਨਾਂ ਦੇ ਵਿੱਚ ਦਲਿਤ ਪਰਿਵਾਰ, ਉਹਨਾਂ ਦੇ ਵਿੱਚ ਮਜ਼ਦੂਰ ਪਰਿਵਾਰ, ਉਹਨਾਂ ਦੇ ਵਿੱਚ ਸਾਡੇ ਗਰੀਬ ਕਿਸਾਨ ਪਰਿਵਾਰ, ਔਰ ਹੁਣ ਜੋ ਕੇਂਦਰ ਸਰਕਾਰ ਉਹਨਾਂ ਨਾਲ ਕਰਨ ਜਾ ਰਹੀ ਹੈ, ਉਹ ਪੰਜਾਬ ਦੇ ਲੋਕ ਜਿਹੜੇ ਪੰਜਾਬ ਦਾ 32% ਹੁਣ ਤੱਕ ਬਣਾ ਰਹੇ ਸੀ, ਔਰ ਕੇਂਦਰ ਸਰਕਾਰ ਇੱਕ ਇਹੋ ਜਿਹੀ ਪਾਲਿਸੀ ਜਿਹਦੇ ਵਿੱਚ ਅਮੈਂਡਮੈਂਟ ਕਰਨ ਜਾ ਰਹੀ ਹੈ, ਜਿਹਦੇ ਨਾਲ ਕਿ ਲੋਕਾਂ ਨੂੰ ਰਾਸ਼ਨ ਮਿਲਦਾ ਸੀ, ਰਾਸ਼ਨ ਕਾਰਡ ਦੇ ਜ਼ਰੀਏ ਉਹ ਗਰੀਬ ਪਰਿਵਾਰਾਂ ਤੱਕ ਖਾਣ ਲਈ ਰੋਟੀ ਦਾਲ ਮਿਲਦੀ ਸੀ, ਉਹਦੇ ਵਿੱਚ ਕਟੌਤੀ ਕਰਨ ਜਾ ਰਹੀ ਹੈ। ਔਰ ਉਹਦਾ ਕਾਰਨ ਇਹ ਦੱਸਿਆ ਕਿ ਇਹਨਾਂ ਲੋਕਾਂ ਦੀ eKYC ਨਹੀਂ ਹੋਈ। ਸੋ ਇਹ ਇੱਕ ਪ੍ਰੋਸੀਜਰ ਹੁੰਦਾ ਜਿਹਦੇ ਨਾਲ ਇਹ ਅਸੀਂ ਪਹਿਚਾਣ ਕਰਦੇ ਹਾਂ ਕਿ ਕਿਹੜੇ ਲੋਕ ਹੈ ਜਿਹੜੇ ਇਸ ਸਕੀਮ ਦਾ ਲਾਭ ਲੈ ਸਕਦੇ ਆ, ਔਰ ਪ੍ਰੋਸੀਜਰ ਨੂੰ ਟਾਈਮ ਵੀ ਲੱਗ ਸਕਦਾ ਹੈ। ਔਰ ਇਹਦੇ ਵਿੱਚ ਸਾਡੇ 8 ਲੱਖ ਜਿਹੜੇ ਲੋਕ ਸੀਗੇ, ਉਹ ਹਜੇ ਬਾਕੀ ਸੀ ਤੇ ਕੇਂਦਰ ਸਰਕਾਰ ਦਾ ਉੱਤੋਂ ਫਰਮਾਨ ਆਉਂਦਾ ਕਿ ਇਹ ਜਿਹੜੇ ਬਾਕੀ ਰਹਿ ਗਏ ਆ, ਇਹਨਾਂ ਦੇ ਕਾਰਡ ਕੱਟ ਦਿੱਤੇ ਜਾਣ। ਔਰ ਇਹਨਾਂ ਦੇ ਵਿੱਚ ਮੈਂ ਕਹਾਂਗੀ ਕਿ 8 ਲੱਖ ਪਰਿਵਾਰ ਤੇ 32,000 ਲੋਕ ਜੁੜੇ ਹੋਏ ਆ, ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟ ਕੇ ਉਹਨਾਂ ਨੂੰ ਰਾਸ਼ਨ ਦੀ ਸਕੀਮ ਤੋਂ ਕੇਂਦਰ ਸਰਕਾਰ ਜਿਹੜੀ ਹੈ ਪਾਸੇ ਕਰਨ ਜਾ ਰਹੀ ਹੈ। ਸੋ ਇੱਕ ਬਹੁਤ ਵੱਡਾ ਮੁੱਦਾ ਜਿਹੜਾ